ਕੈਲੀਫੋਰਨੀਆ ਦੇ ਸੈਕਰਾਮੈਂਟੋ ਇਲਾਕੇ ਦੇ ਵਿੱਚ ਮਾਰਟੀ ਨਾਮ ਦੇ ਇੱਕ ਬੰਦੇ ਨੂੰ ਆਪਣੇ ਘਰ ਦੇ ਬਾਹਰ ਅਜਿਹੇ ਕੈਮਰੇ ਲਗਾਉਣੇ ਪੈ ਗਏ, ਜਿਸ ਦੇ ਨਾਲ ਉਹ ਉੱਥੇ ਚੱਲ ਰਹੀਆਂ ਕੁਝ ਗਤੀਵਿਧੀਆਂ ਨੂੰ ਰੋਕ ਸਕਣ। ਅਤੇ ਉਹ ਕਿਹੜੀਆਂ ਗਤੀਵਿਧੀਆਂ ਸੀ ਜਿਸ ਦੇ ਕਾਰਨ ਮਾਰਟੀ ਪੂਰਾ ਪਰੇਸ਼ਾਨ ਹੋ ਗਿਆ, ਇਸ ਵੀਡੀਓ ਦੇ ਵਿੱਚ ਦੱਸਾਂਗੇ। ਤੇ ਇਹ ਵੀਡੀਓ 18+ ਹੋਣ ਵਾਲੀ ਹੈ ਤੇ ਜੇਕਰ ਤੁਸੀਂ ਇਸ ਟਾਈਮ ਆਰਾਮਦਾਇਕ ਸਥਿਤੀ ਦੇ ਵਿੱਚ ਨਹੀਂ ਹੋ ਤਾਂ ਤੁਸੀਂ ਹੁਣੀ ਸਕਿਪ ਕਰ ਸਕਦੇ ਹੋ। ਸੋ ਮਾਰਟੀ, ਜਿਸਨੇ ਕਿ ਆਪਣਾ ਪੂਰਾ ਨਾਮ ਜਨਤਕ ਕਰਨ ਤੋਂ ਮਨਾ ਕਰ ਦਿੱਤਾ ਮੀਡੀਆ ਦੇ ਵਿੱਚ, ਉਹ ਸੈਕਰਾਮੈਂਟੋ ਦੇ ਵਿੱਚ ਇੱਕ ਪਾਰਕ ਦੇ ਨੇੜੇ ਆਪਣਾ ਘਰ ਲੈਂਦਾ ਹੈ ਤਾਂ ਕਿ ਉਹ ਪਾਰਕ ਵਿੱਚ ਖੇਡਦੇ ਹੋਏ ਬੱਚਿਆਂ ਨੂੰ, ਚਿੜੀਆਂ ਦੀ ਚਹਿਚਾਹਟ ਨੂੰ ਜਾਂ ਉੱਥੇ ਚੱਲ ਰਹੀਆਂ ਕੁਝ ਖੇਡਾਂ ਨੂੰ ਦੇਖ ਕੇ ਆਪਣੇ ਪਰਿਵਾਰ ਨੂੰ ਅਤੇ ਖੁਦ ਨੂੰ ਖੁਸ਼ ਕਰ ਸਕੇ ਅਤੇ ਥੋੜ੍ਹਾ ਜਿਹਾ ਅਨੁਕੂਲ ਮਹਿਸੂਸ ਕਰ ਸਕੇ ਉਸ ਵਾਤਾਵਰਨ ਦੇ ਵਿੱਚ। ਪਰ ਉਹ ਆਪਣੇ ਇਸ ਫੈਸਲੇ ਤੋਂ ਬਹੁਤ ਹੀ ਖੁਸ਼ ਹੋਇਆ ਜਦੋਂ ਉਹ ਇਸ ਪਾਰਕ ਨੂੰ ਦਿਨੇ ਦੇਖਦਾ ਸੀ, ਕਿਉਂਕਿ ਦਿਨੇ ਬਹੁਤ ਹੀ ਵਧੀਆ ਦ੍ਰਿਸ਼ ਸੀ ਉਸ ਪਾਰਕ ਦਾ ਅਤੇ ਆਪਣੇ ਘਰ ਤੋਂ ਜਾਂ ਉਸ ਪਾਰਕ ਦੇ ਵਿੱਚ ਜਾ ਕੇ ਇਹ ਬਹੁਤ ਹੀ ਆਨੰਦ ਮਾਣਦਾ ਸੀ। ਪਰ ਰਾਤ ਨੂੰ ਕੁਝ ਗਤੀਵਿਧੀਆਂ ਇੱਦਾਂ ਦੀਆਂ ਹੋਣ ਲੱਗ ਗਈਆਂ ਜਿਸ ਤੋਂ ਮਾਰਟੀ ਇੰਨਾ ਕੁ ਪਰੇਸ਼ਾਨ ਹੋ ਗਿਆ ਕਿ ਉਸਨੇ ਆਪਣੇ ਘਰ ਦੇ ਨੇੜਲੇ ਇੱਕ ਖੰਭੇ ਦੇ ਉੱਪਰ ਪੂਰੇ ਤਕੜੇ ਕੈਮਰਾ ਨਿਗਰਾਨੀ ਦੇ ਵਾਸਤੇ ਲਗਾ ਦਿੱਤੇ ਅਤੇ ਉਹਨਾਂ ਕੈਮਰਿਆਂ ਦੇ ਵਿੱਚ ਉਹ ਲਾਈਵ ਜ਼ੂਮ ਕਰਦਾ ਸੀ, ਰਿਕਾਰਡ ਕਰਦਾ ਸੀ ਅਤੇ ਉਹਨਾਂ ਗਤੀਵਿਧੀਆਂ ਨੂੰ ਰਿਕਾਰਡ ਕਰਕੇ ਨੈੱਟ 'ਤੇ ਵੀ ਚਾੜ੍ਹਦਾ ਸੀ ਅਤੇ ਪੁਲਿਸ ਨੂੰ ਵੀ ਦਿੰਦਾ ਸੀ। ਉਹ ਗਤੀਵਿਧੀਆਂ ਸੀਗੀਆਂ ਕਿ ਕੁਝ ਲੋਕ ਜਾਂ ਕੁਝ ਟੀਨਸ ਜਾਂ ਕੁਝ ਬੰਦੇ ਉੱਥੇ ਇੱਕ ਆਪਣੀ ਕਾਰ ਨੂੰ ਰੋਕਦੇ ਸਨ, ਕਈ ਵਾਰ ਕਾਰ ਦੇ ਵਿੱਚ ਅਤੇ ਕਈ ਵਾਰ ਕਾਰ ਦੇ ਬਾਹਰ ਉਹ ਸੈਕਸ ਕਰਦੇ ਸਨ, ਈਵਨ ਕਿ ਉੱਥੇ ਦਾਰੂ ਵਗੈਰਾ ਵੀ ਪੀਂਦੇ ਸਨ, ਜਿਸ ਦੇ ਕਾਰਨ ਮਾਰਟੀ ਦੇ ਪਰਿਵਾਰ ਦੇ ਉੱਪਰ ਅਤੇ ਉੱਥੇ ਦੇ ਰਹਿਣ ਵਾਲੇ ਉਸਦੇ ਹੋਰ ਗੁਆਂਢੀਆਂ ਦੇ ਉੱਪਰ, ਉਹਨਾਂ ਦੇ ਪਰਿਵਾਰਾਂ ਦੇ ਉੱਪਰ ਗਲਤ ਅਸਰ ਪੈਂਦਾ ਸੀ। ਮਾਰਟੀ ਨੇ ਕਿਹਾ ਕਿ ਮੈਨੂੰ ਇਹ ਕੰਮ ਮਜਬੂਰੀ ਦੇ ਵਿੱਚ ਕਰਨਾ ਪਿਆ ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਕਿ ਮੇਰਾ ਪਰਿਵਾਰ, ਮੇਰੇ ਬੱਚੇ ਇਹ ਚੀਜ਼ ਨੂੰ ਦੇਖਣ। ਹਾਲਾਂਕਿ ਮਾਰਟੀ ਨੂੰ ਉੱਥੇ ਦੇ ਰਹਿਣ ਵਾਲੇ ਉਸਦੇ ਗੁਆਂਢੀਆਂ ਵੱਲੋਂ ਪੂਰਾ ਸਮਰਥਨ ਹੈ, ਉਸ ਇਲਾਕੇ ਦੇ ਸ਼ਹਿਰੀ ਵਿਭਾਗ ਵੱਲੋਂ ਵੀ ਉਸ ਨੂੰ ਪੂਰਾ ਸਮਰਥਨ ਹੈ ਅਤੇ ਸ਼ਹਿਰੀ ਵਿਭਾਗ ਨੇ ਵੀ ਇਹੀ ਕਿਹਾ ਕਿ ਕਈ ਵਾਰ ਅਸੀਂ ਉੱਥੇ ਮੌਕੇ 'ਤੇ ਪਹੁੰਚਦੇ ਸਨ ਤਾਂ ਉਦੋਂ ਤੱਕ ਉਹ ਗਤੀਵਿਧੀ ਹੋ ਚੁੱਕੀ ਹੁੰਦੀ ਸੀ। ਸੋ ਮਾਰਟੀ ਜੋ ਆਪਣੇ ਕੈਮਰੇ ਦੇ ਵਿੱਚ ਵੀਡੀਓ ਬਣਾਉਂਦਾ ਸੀ, ਉਹ ਕੇਸ ਨੂੰ ਮਜ਼ਬੂਤ ਕਰਨ ਦੇ ਵਿੱਚ ਸ਼ਹਿਰੀ ਵਿਭਾਗ ਦੀ ਮਦਦ ਕਰਦੀਆਂ ਸਨ। ਈਵਨ ਕਿ ਮਾਰਟੀ ਨੇ ਕਿਹਾ ਕਿ ਇਹ ਵੀਡੀਓ ਜਦੋਂ ਮੈਂ YouTube 'ਤੇ ਪਾਉਂਦਾ ਸੀ ਤਾਂ ਲੋਕੀ ਮੈਨੂੰ ਬਹੁਤ ਗਲਤ ਵੀ ਬੋਲਦੇ ਸਨ ਤੇ ਕਈ ਵਾਰ ਮੈਂ ਇੰਨਾ ਮਜਬੂਰ ਹੋ ਜਾਂਦਾ ਸੀ ਕਿ ਮੈਨੂੰ ਉਹ ਗਤੀਵਿਧੀਆਂ ਰੋਕਣ ਦੇ ਲਈ ਖੁਦ ਉਹਨਾਂ ਦੀ ਕਾਰ ਦੇ ਬਾਹਰ ਖੜ੍ਹਨਾ ਪੈ ਜਾਂਦਾ ਸੀ ਤਾਂ ਕਿ ਉਹ ਸ਼ਰਮਸਾਰ ਹੋਣ, ਉੱਥੋਂ ਦੀ ਜਾਣ ਤੇ ਇੱਥੇ ਦੇ ਨਸ਼ਾ ਵਗੈਰਾ ਤੇ ਸੈਕਸ ਨਾ ਕਰਨ। ਆਲੋਚਕਾਂ ਨੇ ਇੰਟਰਨੈਟ ਦੇ ਉੱਪਰ ਮਾਰਟੀ ਦੀ ਬਹੁਤ ਹੀ ਆਲੋਚਨਾ ਕੀਤੀ। ਉਹਨਾਂ ਨੇ ਕਿਹਾ ਕਿ ਹਰ ਕੋਈ ਆਪਣੀ ਨਿੱਜਤਾ ਦਾ ਹੱਕਦਾਰ ਹੈ ਤੇ ਤੂੰ ਉਸ ਦੀ ਰਿਕਾਰਡ ਕਰਕੇ ਉਹਨਾਂ ਦੀ ਨਿੱਜਤਾ ਖੋਹ ਰਿਹਾ। ਪਰ ਮਾਰਟੀ ਨੇ ਕਿਹਾ ਕਿ ਮੈਂ ਨਾ ਹੀ ਇਹ ਕੈਮਰੇ ਉਤਾਰਨ ਵਾਲਾ ਵਾਂ ਤੇ ਨਾ ਹੀ ਆਪਣੀ ਇਸ ਵੀਡੀਓ ਰਿਕਾਰਡ ਕਰਨ ਵਾਲੀ ਐਕਟੀਵਿਟੀ ਤੋਂ ਰੋਕਣ ਵਾਲਾ ਵਾਂ ਜਦੋਂ ਤੱਕ ਇਹ ਐਕਟੀਵਿਟੀਆਂ ਖਤਮ ਨਹੀਂ ਹੋ ਜਾਂਦੀਆਂ। ਸੋ ਦਿਨ ਦੇ ਟਾਈਮ ਦੇ ਵਿੱਚ ਮੈਂ ਪਾਰਕ ਤੋਂ ਬਹੁਤ ਖੁਸ਼ ਹਾਂ, ਪਰ ਰਾਤ ਦੇ ਟਾਈਮ ਮੈਂ ਚਾਹੁੰਦਾ ਕਿ ਇਹ ਬੰਦੇ ਇੱਥੋਂ ਚਲੇ ਜਾਣ। ਬਾਕੀ ਤੁਹਾਡੀ ਇਸ ਮੁੱਦੇ ਦੇ ਉੱਪਰ ਕੀ ਰਾਏ ਹੈ? ਮਾਰਟੀ ਉਹਨਾਂ ਦੀ ਵੀਡੀਓ ਰਿਕਾਰਡ ਕਰਕੇ ਸਹੀ ਕਰ ਰਿਹਾ ਵਾ ਜਾਂ ਗਲਤ? ਇਸ ਵੀਡੀਓ ਦੇ ਨੀਚੇ ਜ਼ਰੂਰ ਦੱਸਿਓ। Thank you.